ਨਿਊਜ਼ ਬਾਣੀ YouTube channel ਤੇ ਆਪ ਦਾ ਸਵਾਗਤ ਹੈ। ਹੁਣ ਤੁਸੀਂ ਸਰਬਜੀਤ ਸਿੰਘ ਕੋਲੋਂ ਪੰਜਾਬੀ ਵਿੱਚ ਖਬਰਾਂ ਸੁਣੋਗੇ। ਸਭ ਤੋਂ ਪਹਿਲਾਂ YouTube ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਕਾਂਗਰਸ ਪਾਰਟੀ ਦੇ ਪ੍ਰਧਾਨ ਮੱਲਿਕ ਅਰਜਨ ਖੜਗੇ ਨੇ ਕਿਹਾ ਹੈ ਕਿ ਭਾਜਪਾ ਨੇਤਾ ਨਰਕ ਵਾਸੀ ਹੋਣਗੇ। ਮੋਦੀ ਸਰਕਾਰ ਸੰਵਿਧਾਨਕ ਮੁੱਲਾਂ ਨੂੰ ਖਤਮ ਕਰ ਰਹੀ ਹੈ ਤੇ ਇਹਨਾਂ ਲੋਕਾਂ ਨੇ ਕੋਈ ਵੀ ਆਜ਼ਾਦੀ ਨਹੀਂ ਦਵਾਈ। ਸੈਫ ਅਲੀ ਖਾਨ ਦੇ ਘਰ ਤੇ ਹਮਲਾ ਕਰਨ ਵਾਲੇ ਆਰੋਪੀ ਦੇ ਫਿੰਗਰਪ੍ਰਿੰਟ ਮੈਚ ਨਹੀਂ ਕੀਤੇ। ਪੁਲਿਸ ਨੇ ਹਮਲੇ ਤੋਂ ਸੱਤ ਦਿਨਾਂ ਬਾਅਦ ਸੈਂਪਲ ਲਏ ਸਨ ਤੇ ਸੀਆਈਡੀ ਲੈਬ ਵਿੱਚ ਵੀ ਜਾਂਚ ਕਿਸੇ ਹੋਰ ਦੇ ਹੀ ਫਿੰਗਰਪ੍ਰਿੰਟ ਨਿਕਲੇ ਹਨ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਕੇਜਰੀਵਾਲ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਬੰਨ੍ਹਦਿਆਂ ਕਿਹਾ ਹੈ ਕਿ ਇਸ ਨੇ ਚਾਰ ਸੌ ਪੰਜ ਸੌ ਲੋਕਾਂ ਦਾ ਦਸ ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ਼ ਕੀਤਾ ਹੈ ਤੇ ਜੀਐਸਟੀ ਦਾ ਬੋਝ ਆਮ ਜਨਤਾ ਤੇ ਪੈ ਰਿਹਾ ਹੈ। ਭਾਜਪਾ ਨੇ ਕੇਜਰੀਵਾਲ ਦੇ ਨਵੇਂ ਘਰ ਦੀ ਵੀਡੀਓ ਜਾਰੀ ਕੀਤੀ ਹੈ ਤੇ ਸਮਾਨ ਦੇ ਰੇਟ ਲਿਸਟ ਵੀ ਦੱਸੀ ਹੈ। ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਦੱਸਿਆ ਕਿ ਅਵੈਧ ਆਮਦਨੀ ਪਾਰਟੀ ਕਿਹਾ ਹੈ। ਅੰਡਰ ਉੱਨੀ ਵੂਮਨ ਵਰਲਡ ਕੱਪ ਵਿੱਚ ਭਾਰਤੀ ਕ੍ਰਿਕਟ ਟੀਮ ਬੰਗਲਾਦੇਸ਼ ਦੀ ਟੀਮ ਨੂੰ ਅੱਠ ਵਿਕਟਾਂ ਨਾਲ ਹਰਾ ਕੇ ਸੈਮੀਫਾਈਨਲ ਵਿੱਚ ਪਹੁੰਚ ਗਈ ਹੈ। ਸਮਾਜਵਾਦੀ ਪਾਰਟੀ ਦੇ ਨੇਤਾ ਅਖਿਲੇਸ਼ ਯਾਦਵ ਨੇ ਕੁੰਭ ਮੇਲੇ ਤੇ ਪ੍ਰਯਾਗਰਾਜ ਸੰਗਮ ਤੇ ਡੁਬਕੀ ਲਗਾਈ। ਉੱਤਰਾਖੰਡ ਦੇ ਹਰਿਦੁਆਰ ਦੀ ਖਾਨਪੁਰ ਸੀਟ ਤੋਂ ਨਿਰਦਲੀ ਵਿਧਾਇਕ ਉਮੇਸ਼ ਕੁਮਾਰ ਦੇ ਦਫ਼ਤਰ ਉੱਤੇ ਭਾਜਪਾ ਦੇ ਪੂਰਬ ਵਿਧਾਇਕ ਪ੍ਰਣਮ ਸਿੰਘ ਚੈਂਪੀਅਨ ਨੇ ਕਰੀਬ ਪੰਜਾਹ ਰਾਊਂਡ ਫਾਇਰ ਕੀਤੇ ਤੇ ਦੋਨਾਂ ਦੀ ਪਹਿਲਾਂ ਆਪਸ ਵਿੱਚ ਮੀਡੀਆ ਦੇ ਉੱਤੇ ਵਾਦ ਵਿਵਾਦ ਹੋ ਗਿਆ ਸੀ। ਗਣਤੰਤਰ ਦਿਵਸ ਦੇ ਮੌਕੇ ਤੇ ਕਰਤੱਵ ਕਰਤੱਵ ਪਥ ਤੇ ਅਪਾਚੇ ਤੇ ਰਫੇਲ ਨੇ ਵਿਕਟਰੀ ਨਿਸ਼ਾਨ ਬਣਾਇਆ ਤੇ ਪਹਿਲੀ ਵਾਰ ਗਣਤੰਤਰ ਦਿਵਸ ਦੇ ਮੌਕੇ ਤੇ ਪੰਜ ਹਜ਼ਾਰ ਕਲਾਕਾਰ ਨੇ ਪ੍ਰੋਗਰਾਮ ਪੇਸ਼ ਕੀਤਾ। ਮੋਦੀ ਦਰਸ਼ਕਾਂ ਵਿੱਚ ਪਹੁੰਚ ਗਏ। ਗਣਤੰਤਰ ਦਿਵਸ ਤੇ ਰਾਸ਼ਟਰਪਤੀ ਮੁਰਮੂ ਨੇ ਸਵੇਰੇ ਸਾਢੇ ਦਸ ਵਜੇ ਤਿਰੰਗਾ ਲਹਿਰਾਇਆ। ਪੰਜਾਬ ਦੇ ਅੰਮ੍ਰਿਤਸਰ ਇਲਾਕੇ ਵਿੱਚ ਗਣਤੰਤਰ ਦਿਵਸ ਦੇ ਮੌਕੇ ਤੇ ਇੱਕ ਨੌਜਵਾਨ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਮੌਕੇ ਤੇ ਲੋਕਾਂ ਨੇ ਉਹਨਾਂ ਉਸ ਦੀ ਕੁੱਟਮਾਰ ਕੀਤੀ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਉਹ ਗਾਜ਼ਾ ਦੇ ਫਿਲਸਤੀਨੀ ਲੋਕਾਂ ਨੂੰ ਉੱਥੋਂ ਸ਼ਿਫਟ ਕਰਾ ਕੇ ਅਰਬ ਦੇਸ਼ਾਂ ਵਿੱਚ ਵਸਾਉਣਾ ਚਾਹੁੰਦੇ ਹਨ। ਹਮਾਸ ਨੇ ਕਿਹਾ ਕਿ ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਸ਼ਰਤ ਮਨਜ਼ੂਰ ਨਹੀਂ ਹੈ। ਅਮਰੀਕਾ ਸਰਕਾਰ ਨੇ ਬੰਗਲਾਦੇਸ਼ ਨਾਲ ਸਾਰੇ ਸਮਝੌਤੇ ਰੱਦ ਕਰ ਦਿੱਤੇ ਹਨ ਤੇ ਉਸ ਦੀ ਆਰਥਿਕ ਮਦਦ ਤੇ ਵੀ ਰੋਕ ਲਗਾ ਦਿੱਤੀ ਹੈ। ਅਮਰੀਕਾ ਵਿੱਚ ਇੱਕ ਲੱਖ ਭਾਰਤੀ ਦੀਆਂ ਨੌਕਰੀਆਂ ਖਤਰੇ ਵਿੱਚ ਹਨ। ਟਰੰਪ ਨੇ ਕਿਹਾ ਹੈ ਕਿ ਗੋਰੇ ਲੋਕਾਂ ਨੂੰ ਨੌਕਰੀਆਂ ਤੇ ਰੱਖਿਆ ਜਾਵੇਗਾ। ਅਮਰੀਕਾ ਦੀ ਏਜੰਸੀ ਸੀ ਆਈ ਨੇ ਕਿਹਾ ਹੈ ਕਿ ਚੀਨ ਦੀ ਲੈਬ ਵਿੱਚ ਕਰੋਨਾ ਫੈਲਾਉਣ ਦਾ ਸ਼ੱਕ ਕੀਤਾ ਜਾ ਸਕਦਾ ਹੈ। ਇਸ ਸੰਬੰਧੀ ਕੋਈ ਖਾਸ ਸਬੂਤ ਉਹਨਾਂ ਦੇ ਹੱਥ ਨਹੀਂ ਲੱਗੇ ਹਨ। ਪਾਕਿਸਤਾਨ ਦੀ ਸੈਨਾ ਵੱਲੋਂ ਖੈਬਰ ਰਾਜ ਵਿੱਚ ਇੱਕ ਸੀਕਰੇਟ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਤੀਹ ਅੱਤਵਾਦੀ ਮਾਰੇ ਗਏ ਤੇ ਉਹਨਾਂ ਦੇ ਕਬਜ਼ੇ ਵਿੱਚੋਂ ਬਹੁਤ ਸਾਰਾ ਗੋਲਾ ਬਰੂਦ ਪਾਕਿਸਤਾਨੀ ਸੈਨਾ ਦੇ ਹੱਥ ਲੱਗਿਆ।
ਆਈ ਸੀ ਆਈ ਸੀ ਆਈ ਬੈਂਕ ਦਾ ਅਕਤੂਬਰ ਦਸੰਬਰ ਤਿਮਾਹੀ ਦੇ ਦੌਰਾਨ ਪੰਦਰਾਂ ਪ੍ਰਤੀਸ਼ਤ ਉਸ ਦੇ ਪ੍ਰੋਫਿਟ ਵਿੱਚ ਵਾਧਾ ਹੋਇਆ ਹੈ ਤੇ ਨੈਟ ਇਨਵੈਸਟਮੈਂਟ ਨੌਂ ਪ੍ਰਤੀਸ਼ਤ ਵੱਧ ਗਈ ਹੈ। ਇਸ ਸਾਲ ਇਸ ਨੇ ਟੋਟਲ ਇਨਕਮ ਵਿੱਚ ਅਠਤਾਲੀ ਹਜ਼ਾਰ ਤਿੰਨ ਸੌ ਅਠਾਹਠ ਕਰੋੜ ਰੁਪਏ ਕਮਾ ਲਏ ਹਨ। ਸੋਨੇ ਦੀਆਂ ਕੀਮਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਦਸ ਗ੍ਰਾਮ ਸੋਨੇ ਦੀ ਕੀਮਤ ਅੱਸੀ ਹਜ਼ਾਰ ਤਿੰਨ ਸੌ ਅਠਤਾਲੀ ਤੱਕ ਪਹੁੰਚ ਗਈ ਹੈ ਤੇ ਚੌਵੀ ਦਿਨਾਂ ਦੇ ਅੰਦਰ ਹੀ ਤਿੰਨ ਹਜ਼ਾਰ ਸੱਤ ਸੌ ਪੈਂਹਠ ਸੋਨੇ ਦੀਆਂ ਪ੍ਰਤੀ ਗ੍ਰਾਮ ਦਸ ਗ੍ਰਾਮ ਕੀਮਤਾਂ ਵਿੱਚ ਵਾਧਾ ਹੋਇਆ ਹੈ। ਲੁਧਿਆਣਾ ਵਿੱਚ ਇੱਕ ਬੱਚੇ ਨੂੰ ਪਿਕਅਪ ਨੇ ਕੁਚਲ ਦਿੱਤਾ ਹੈ। ਪਰਿਵਾਰ ਦਾ ਉਹ ਇਕਲੌਤਾ ਬੇਟਾ ਸੀ ਤੇ ਗਲੀ ਵਿੱਚ ਖੇਡ ਰਿਹਾ ਸੀ। ਕੇਂਦਰ ਸਰਕਾਰ ਵੱਲੋਂ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਵਿੱਚ ਏਅਰ ਫੋਰਸ ਦੀ ਅਗਨੀਵੀਰ ਦੀ ਭਰਤੀ ਕਰਨ ਲਈ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ। ਜੂਨ ਮਹੀਨੇ ਵਿੱਚ ਇਹਨਾਂ ਦਾ ਫਿਜ਼ੀਕਲ ਟੈਸਟ ਹੋਵੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਸ ਮਾਰਚ ਤੋਂ ਕਿਸੇ ਵੀ ਪ੍ਰਕਾਰ ਦੇ ਕੋਈ ਵੀ ਕਮੀ ਪੇਸ਼ੀ ਉਸ ਸੰਬੰਧੀ ਵੋਟਾਂ ਸੰਬੰਧੀ ਸ਼ਿਕਾਇਤ ਦਾਖਲ ਕਰਵਾਈ ਜਾ ਸਕਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਇਸ ਸੰਬੰਧੀ ਆਨਲਾਈਨ ਈਮੇਲ ਵੀ ਸਵੀਕਾਰਯੋਗ ਹਨ। ਜਲੰਧਰ ਤੋਂ ਕਪੂਰਥਲਾ ਆ ਰਹੇ ਇੱਕ ਨੌਜਵਾਨ ਕੋਲੋਂ ਚਾਕੂ ਦੀ ਨੋਕ ਤੇ ਚਾਰ ਲੱਖ ਰੁਪਏ ਲੁੱਟ ਲਏ ਗਏ। ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਮਨਵਾਉਣ ਲਈ ਮਾਲਪੁਰ ਵਿਖੇ ਟਰੈਕਟਰ ਮਾਰਚ ਕੀਤਾ ਗਿਆ ਤੇ ਕਿਸਾਨ ਜਥੇਬੰਦੀਆਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੇ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਖਨੌਰੀ ਬਾਰਡਰ ਤੇ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ। ਜਲੰਧਰ ਵਿੱਚ ਇੱਕ ਚੌਦਾਂ ਸਾਲਾਂ ਦੀ ਨਾਬਾਲਗ ਲੜਕੀ ਗਰਭਵਤੀ ਹੋ ਗਈ ਤੇ ਉਸ ਦੇ ਨਾਲ ਬਾਰਾਂ ਸਾਲਾਂ ਦੇ ਲੜਕੇ ਨੇ ਰੇਪ ਕੀਤਾ ਸੀ। ਉਹ ਸੱਤ ਮਹੀਨੇ ਤੋਂ ਗਰਭਵਤੀ ਹੈ। ਉਹ ਭੋਗਪੁਰ ਦੇ ਨੇੜੇ ਪਚਰੰਗਾ ਪਿੰਡ ਵਿੱਚ ਰਹਿ ਰਹੇ ਹਨ ਤੇ ਬਿਹਾਰ ਨਾਲ ਸੰਬੰਧਿਤ ਹਨ ਤੇ ਇਸ ਔਰਤ ਦਾ ਪਤੀ ਮਰ ਚੁੱਕਾ ਹੈ ਤੇ ਇਸ ਔਰਤ ਦੇ ਪੰਜ ਬੱਚੇ ਹਨ। ਪੰਜਾਬ ਵਿੱਚ ਬੜੇ ਸ਼ਹਿਰਾਂ ਵਿੱਚ ਆਨਲਾਈਨ ਚਲਾਨ ਕੱਟਣ ਦੀ ਪ੍ਰਕਿਰਿਆ ਛੱਬੀ ਜਨਵਰੀ ਤੋਂ ਲੁਧਿਆਣਾ ਤੋਂ ਸ਼ੁਰੂ ਕੀਤੀ ਜਾ ਚੁੱਕੀ ਹੈ। ਪਹਿਲੇ ਚਰਨ ਵਿੱਚ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਤੇ ਮੋਹਾਲੀ ਵਿੱਚ ਆਨਲਾਈਨ ਚਲਾਨ ਕੱਟੇ ਜਾਣਗੇ। ਦੇਸ਼ ਦੇ ਅੰਦਰ ਦੋ ਹਜ਼ਾਰ ਉੱਨੀ ਤੋਂ ਹੀ ਆਨਲਾਈਨ ਚਲਾਨ ਕੱਟੇ ਜਾ ਰਹੇ ਹਨ। ਹੁਣ ਖਬਰਾਂ ਸਮਾਪਤ ਹੋਈਆਂ। ਧੰਨਵਾਦ, ਸ਼ੁਕਰੀਆ। ਜੇਕਰ ਤੁਹਾਨੂੰ ਸਾਡੇ ਵੱਲੋਂ ਪ੍ਰਸਾਰਿਤ ਕੀਤੀ ਜਾਣ ਵਾਲੀਆਂ ਖਬਰਾਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ ਜੀ।